ਅ, ਦੋਸਤੋ, ਅਸੀਂ ਕੋਈ ਲਗਭਗ ਅੱਠ ਦਸ ਦਿਨ ਪਹਿਲਾਂ ਪਿੰਡ ਭੇੜੂਏ ਦੇ ਵਿੱਚ ਆਏ ਸੀ, ਜਿੱਥੋਂ ਸਾਨੂੰ ਬਜ਼ੁਰਗਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ। ਇਹਨਾਂ ਦੇ ਅਸੀਂ ਵੀਡੀਓ ਪਹਿਲਾਂ ਵੀ ਦੱਸਿਆ ਵੀ ਇਹਨਾਂ ਦੇ ਰਾਤ ਨੂੰ ਚੋਰ ਜਿੱਦਾਂ ਪਸ਼ੂ ਖੋਲ ਕੇ ਲੈ ਗਏ ਤਿੰਨ। ਸੋ ਉਸ ਤੋਂ ਵੀ ਜਿਹੜੀ ਮਾੜੀ ਗੱਲ ਸੀ ਵੀ ਸਾਨੂੰ ਜਿੱਦਾਂ ਪਤਾ ਲੱਗਾ ਸੀ ਵੀ ਇਹਨਾਂ ਦੇ ਕੋਈ ਬੱਚਾ ਵੀ ਹੈ ਨਹੀਂਗਾ ਕਿ ਜਿਹੜਾ ਇਹਨਾਂ ਬਜ਼ੁਰਗਾਂ ਨੂੰ ਆਪਣਾ ਕਮਾ ਕੇ ਕੋਈ ਰੋਟੀ ਪਾਣੀ ਦਾ ਜਿਹੜਾ ਸਿਰ ਤੇ ਸੀਗਾ। ਸੋ ਜਦੋਂ ਸਾਡੇ ਨਾਲ ਇਹਨਾਂ ਦੀ ਗੱਲਬਾਤ ਹੋਈ ਤੇ ਅਸੀਂ ਇੱਥੇ ਆਏ ਸੀ ਤੇ ਵੀਡੀਓ ਬਣਾਈ ਸੀ। ਪਰ ਸਭ ਤੋਂ ਦੁੱਖ ਦੀ ਗੱਲ ਇਹ ਹੈਗੀ ਆ ਵੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਕਾਫੀ ਸ਼ੇਅਰ ਹੋਈ, ਮੈਸੇਜ ਵੀ ਬਹੁਤ ਆਏ, ਫੋਨ ਕਾਲਸ ਵੀ ਆਏ, ਪਰ ਦੁੱਖ ਦੀ ਗੱਲ ਇਹ ਆ ਕਿ ਮੈਂ ਅ, ਜਿਹੜੀ ਮਦਦ ਆਉਣੀ ਚਾਹੀਦੀ ਸੀਗੀ, ਜਿਹਦੀ ਸਾਨੂੰ ਲੋੜ ਸੀ, ਮੈਸੇਜ ਜਾਂ ਲਾਈਕ ਕਰਨਾ ਜਾਂ ਕਮੈਂਟ ਕਰਨਾ ਉਹ ਤੇ ਅਲੱਗ ਚੀਜ਼ ਹੈਗੀ ਆ, ਪਰ ਮੇਨ ਜਿਹੜੀ ਸੀਗੀ ਉਹ ਹੈਲਪ ਦੀ ਲੋੜ ਸੀ, ਉਹ ਸਾਨੂੰ ਹੈਲਪ ਜਿਹੜੀ ਇਸ ਪਰਿਵਾਰ ਵਾਸਤੇ ਬਿਲਕੁਲ ਨਹੀਂ ਆਈ। ਸਾਡੇ ਦਲਜੀਤ ਭਾਜੀ ਯੂ ਐਸ ਏ ਤੋਂ, ਉਹਨਾਂ ਨੇ ਦਸ ਕੁ ਹਜ਼ਾਰ ਰੁਪਈਆ, ਜਿੱਦਾਂ ਬਜ਼ੁਰਗਾਂ ਨੇ ਦੱਸਿਆ ਸੀ ਕਿ ਇਹਨਾਂ ਦੀ ਹਾਰਟ ਦੀ ਜਿਹੜੀ ਦਵਾਈ ਚੱਲਦੀ ਆ, ਸੋ ਉਹਨਾਂ ਪਸ਼ੂਆਂ ਦੇ ਸਿਰ ਦੇ ਉੱਤੇ ਆਪਣਾ ਜਿਹੜਾ ਰੁਜ਼ਗਾਰ ਇਹਨਾਂ ਨੇ ਤੋਰਿਆ ਸੀਗਾ, ਜਿੱਦਾਂ ਦੁੱਧ ਵੇਚ ਕੇ ਤੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰਦੇ ਸੀ। ਸੋ ਅਸੀਂ ਫਿਰ ਉਹਨਾਂ ਦੇ ਨਾਲ ਰਿਕੁਐਸਟ ਕੀਤੀ ਤੇ ਦਸ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੇ ਪਰਿਵਾਰ ਵਾਸਤੇ ਭੇਜਿਆ। ਮਾਤਾ
ਹੀ ਕਰਦੇ ਆ ਸੁੱਖ ਸ਼ਾਂਤੀ ਦੇ ਨਾਲ। ਜੇ ਅਸੀਂ ਜਿੱਦਾਂ ਕਮਾਉਂਦੇ ਸੀਗੇ, ਜਿੱਦਾਂ ਸਾਡੀ ਕਿਸੇ ਨੇ ਸਹਾਇਤਾ ਕਰਨੀ ਹੈ ਤੇ ਉਹ ਉਹਨਾਂ ਦੀ ਕਮਾਈਆਂ ਵਿੱਚ ਵੀ ਵਾਧਾ ਕਰੇ।
ਜੀ ਜੀ।
ਪਰ ਅਸੀਂ ਇਹ ਚਾਹੁੰਦੇ ਸੀਗੇ ਜੇ ਸਾਨੂੰ ਚੋਰ ਨਾ ਇੱਥੇ ਤੀਕਰ ਪਹੁੰਚਾਉਂਦੇ ਤਾਂ ਅਸੀਂ ਇਹਨਾਂ ਦੇ ਕਿਸੇ ਨੂੰ ਵੀ ਨਹੀਂ ਮਦਦ ਦੀ ਲੋੜ ਮੰਗਣੀ ਚਾਹੁੰਦੇ ਸੀਗੇ।
ਜੀ ਜੀ।
ਪਰ ਬਹੁਤ ਉਹਨਾਂ ਦਾ ਸ਼ੁਕਰਾਨਾ, ਆਪਣੇ ਬੱਚੇ ਵਾਂਗਰ, ਭੈਣ ਭਾਈਆਂ ਵਾਂਗਰ ਸਮਝ ਕੇ ਜਿੰਨ ਵੀ ਪੈਸਾ ਸਾਨੂੰ ਮਦਦ ਵਾਸਤੇ ਦੇਣਾ ਤੇ ਬਹੁਤ ਉਹਨਾਂ ਦੇ ਸਹਾਰਾ ਟੋਲ ਕੇ ਉਹਨਾਂ ਦੇ ਧੰਨਵਾਦ ਸਮਝੇ।
ਜੀ ਮਾਤਾ ਜੀ, ਜਿੱਦਾਂ ਵੀਡੀਓ ਤਾਂ ਕਾਫੀ ਜਿੱਦਾਂ ਕਾਫੀ ਲੋਕਾਂ ਨੇ ਦੇਖੀ ਆ, ਤੇ ਤੁਹਾਨੂੰ ਕੋਈ ਇੱਦਾਂ ਕੋਈ ਕਿਸੇ ਨੇ ਸੰਪਰਕ ਨਹੀਂ ਕੀਤਾ ਤੁਹਾਡੇ ਨਾਲ?
ਹਾਂਜੀ। ਨਹੀਂ ਕੀਤਾ ਜੀ, ਕਿਸੇ ਨੇ ਵੀ ਨਹੀਂ ਕੀਤਾ।
ਅੱਛਾ, ਨਹੀਂ ਤੁਹਾਡੇ ਪਿੰਡ ਦੇ ਜਿੱਦਾਂ ਭੇੜੂਏ ਤੋਂ ਹੈਗੇ ਕੋਈ?
ਹਾਂਜੀ। ਨਹੀਂ ਨਹੀਂ ਪਤਾ, ਹਰ ਇੱਕ ਨੇ ਮੰਨਿਆ, ਛੋਟੇ ਬੜੇ ਨੇ, ਭੈਣ ਭਾਈ ਨਾਲ ਆਏ, ਸਾਡੇ ਘਰ ਆਉਂਦੇ ਰਹੇ, ਪਰ ਨਹੀਂ ਪੈਸੇ ਦੀ ਕਿਸੇ ਨੇ ਵੀ ਨਹੀਂ ਕਿਹਾ ਵੀ ਹਜ਼ਾਰ ਦਈਏ, ਦੋ ਹਜ਼ਾਰ ਦਈਏ, ਕਿਸੇ ਨੇ ਵੀ ਨਹੀਂ ਇੰਨੇ ਤੱਕਰ ਜਾਣੀ ਕਿ ਮੂੰਹੋਂ ਆਵਾਜ਼ ਕੱਢੀ।
ਜੀ। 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 ਹੂੰ।
ਪਰ ਇਹ ਹੈ ਵੀ ਅਸੀਂ ਇਹ ਹੈ ਵੀ ਇਸ ਵੇਲੇ ਇਸ ਵਕਤ ਸਾਡਾ ਦੁਖੀ ਸੀਗੇ ਅਸੀਂ, ਸਾਨੂੰ ਲੋੜ ਸੀਗੀ ਸਹਾਰੇ ਦੀ, ਸਹਾਰੇ ਦੀ ਲੋੜ ਸੀਗੀ।
ਲੋੜ ਸੀਗੀ ਸਹਾਰੇ ਦੀ, ਬਿਲਕੁਲ। ਜੀ ਜੀ।
ਅਤੇ ਹੁਣ ਦਵਾਈ ਵੀ ਉਹਨਾਂ ਦੇ ਪਸ਼ੂਆਂ ਦੇ ਦੁੱਧ 'ਤੇ ਖਰਚਾ ਕਰੀਦਾ ਸੀਗਾ, ਅਤੇ ਹੁਣ ਤਾਂ ਇਸ ਵੇਲੇ ਤਾਂ ਉੱਦਾਂ ਹੀ ਮਨ ਦੇ ਵਿੱਚ ਜੋ ਆਵਾਜ਼ਾਂ ਨਿਕਲਦੀਆਂ, ਅਤੇ ਹੁਣ ਦਵਾਈਆਂ ਦੇ ਸਿਰ 'ਤੇ ਚੱਲਦੇ ਹਾਂ, ਦਵਾਈ ਦੇ ਸਹਾਰੇ ਹੀ ਚੱਲ ਹੋਣਾ ਹੋਣਾ।
ਜੀ। ਜੀ ਜੀ। ਬਿਲਕੁਲ। ਜੀ।
ਅਤੇ ਉਹ ਅੱਗੇ ਹੁਣ ਹਿੰਮਤਾਂ ਵੀ ਹਾਰ ਗਈਆਂ, ਹਿੰਮਤ।
ਉੱਦਾਂ ਇਹਨਾਂ ਪਸ਼ੂਆਂ ਦਾ ਨਹੀਂ ਕੁਛ ਵੀ ਪਤਾ ਲੱਗਾ ਤੁਹਾਨੂੰ?
ਨਹੀਂ ਜੀ, ਪਸ਼ੂਆਂ ਦਾ ਵੀ ਨਹੀਂ ਕੋਈ ਵੀ ਪਤਾ ਲੱਗਿਆ। ਚੋਰਾਂ ਨੇ ਇੱਥੋਂ ਲੱਦੇ, ਕਿਤੇ ਟਿਕਾਣੇ ਦੇ ਸਿੱਟੇ ਲਿਜਾ ਕੇ, ਕਿੱਥੇ ਪਤਾ ਲੱਗਣਾ ਸੀਗਾ।
ਜੀ।
ਤਾਂ
ਸੋ ਚਲੋ ਮਾਤਾ ਜੀ, ਅਸੀਂ ਤਾਂ ਇਹੀ ਦੇਖੋ ਬੇਨਤੀ ਆਪਣੇ ਸਾਡੇ ਜਿਹੜੇ ਭੈਣ ਭਰਾ, ਵੀਡੀਓ ਤੁਹਾਨੂੰ ਪਤਾ ਲੱਗੀ ਗਿਆ, ਵੀਡੀਓ ਤੁਹਾਡੇ ਵੀ ਹਰ ਇੱਕ ਪਿੰਡ ਦੇ ਬੰਦੇ ਨੇ ਦੇਖੀ ਆ।
ਹਾਂਜੀ ਹਾਂਜੀ ਦੇਖੀ ਹੈ, ਦੇਖੀ ਹੈ।
ਸੋ ਮਾੜੀ ਗੱਲ ਆ ਕਿ ਜਿਹੜੇ ਸਾਡੇ ਪਿੰਡ ਦੇ, ਚਲੋ ਮੈਂ ਕਿਸੇ ਨੂੰ ਬਲੇਮ ਨਹੀਂ ਕਰਦਾ, ਜਿਹੜੇ ਸਾਡਾ ਪਿੰਡ ਦਾ ਆਪਣਾ ਭਾਈਚਾਰਾ ਹੈਗਾ ਉਹਨਾਂ ਨੂੰ ਜ਼ਰੂਰ ਤੁਹਾਡੀ ਸਾਰ ਲੈਣੀ ਚਾਹੀਦੀ ਸੀ।
ਹਾਂਜੀ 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 ਸਾਰ ਲੈਣੀ ਚਾਹੀਦੀ ਸੀਗੀ।
ਜੇ ਅਸੀਂ ਮਤਲਬ ਮੰਨ ਕੇ ਚੱਲੋ ਕਿ ਜਿਹੜਾ ਇਹ ਦਸ ਹਜ਼ਾਰ ਰੁਪਈਆ ਜਿਹੜੇ ਭਾਈ ਸਾਹਿਬ ਨੇ ਭੇਜਿਆ, ਉਹ ਬੇਸਿਕਲੀ ਮੋਗੇ ਰਹਿੰਦੇ ਆ, ਉਹਨਾਂ ਦਾ ਸਾਡਾ ਏਰੀਏ ਦੇ ਨਾਲ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂਜੀ। ਅੱਛਾ ਜੀ।
ਸਿਰਫ ਉਹਨਾਂ ਨੇ ਤੁਹਾਡੀ ਵੀਡੀਓ ਦੇਖ ਕੇ ਇੱਕ ਹਮਦਰਦੀ ਦੇ ਤੌਰ ਤੇ ਤੁਹਾਨੂੰ ਦਸ ਹਜ਼ਾਰ ਰੁਪਈਆ ਭੇਜਿਆ ਵੀ ਚਲੋ ਵੀ ਜੇ ਦਵਾ ਦਾਰੂ ਦੀ ਗੱਲ ਆ ਕਿਤੇ ਉਧਰੋਂ ਵੀ ਨਾ ਅਸੀਂ ਰਹਿ ਜਾਈਏ, ਠੀਕ ਹੈ ਨਾ ਜੀ।
ਹਾਂਜੀ। ਵੀਡੀਓ ਰਹਿ ਜਾਈਏ। ਹਾਂਜੀ ਹਾਂਜੀ।
ਬਾਕੀ ਦਸ ਹਜ਼ਾਰ ਦੇ ਨਾਲ ਸਾਨੂੰ ਵੀ ਪਤਾ ਤੁਹਾਡਾ ਘਾਟਾ ਨਹੀਂ ਪੂਰਾ ਹੋਣਾ।
ਬੜੀ ਬੜੀ ਉਹਨਾਂ ਦੀ ਵੀ ਮਿਹਰਬਾਨੀ ਉਹਨਾਂ ਦੀ, ਜੋ ਸਾਡਾ ਦੁੱਖ ਸੁਣ ਕੇ ਉਹਨਾਂ ਨੇ ਸਹਾਰਾ ਸਾਡੇ ਮਨ ਨੂੰ ਦਿੱਤਾ।
ਜੀ ਜੀ, ਕਿਉਂਕਿ ਦੋ ਲੱਖ ਦਾ ਤੁਸੀਂ ਜਿੱਦਾਂ ਖਰਚਾ ਦੱਸਿਆ ਸੀਗਾ, ਇਹ ਅਸੀਂ ਸਿਰਫ ਕੁਝ ਵੀ ਨਹੀਂ ਦੇਣ ਜੋਗੇ, ਠੀਕ ਹੈ ਨਾ ਜੀ।
ਹਾਂਜੀ ਹਾਂਜੀ। ਚਲੋ ਜੀ, ਇੰਨਾ ਇੱਕ ਹੌਸਲਾ ਸਹਾਰਾ।
ਇਹ ਇੱਕ ਹੌਸਲਾ ਹੈਗਾ ਸਾਡੀ ਐਨ ਜੀ ਓ ਵੱਲੋਂ ਕਹਿ ਲਓ ਜਾਂ ਸਾਡੇ ਜਿਹੜੇ ਭਰਾ ਸਾਡੀਆਂ ਵੀਡੀਓ ਦੇਖਦੇ ਆ ਉਹਨਾਂ ਵੱਲੋਂ ਇੱਕ ਸਿਰਫ ਹੌਸਲਾ ਪਰਿਵਾਰ ਨੂੰ ਆ।
ਹਾਂਜੀ ਹਾਂਜੀ
ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ, ਜੇ ਜਿਸ ਵੀ ਪਿੰਡ ਦੀ ਆਪਾਂ ਜਿੱਥੇ ਵੀ ਕੋਈ ਇੱਦਾਂ ਦਾ ਹੈਪਨ ਹੁੰਦਾ ਆ, ਜ਼ਰੂਰ ਜਿਹੜੇ ਸਾਡੇ ਮਾਤਾ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਭੈਣਾਂ ਭਰਾਵਾਂ ਨੂੰ ਇਕੱਠੇ ਹੋ ਕੇ ਚਲੋ ਜੇ ਕਿਸੇ ਦਾ ਨੁਕਸਾਨ ਹੋ ਵੀ ਗਿਆ ਤੇ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਹਾਂਜੀ। ਸਾਥ ਦੇਣਾ ਚਾਹੀਦਾ। ਹਾਂਜੀ।
ਠੀਕ,
ਸਾਥ ਦੇ ਵਿੱਚ ਬਹੁਤ ਜਿਗਰਾ
ਸਹਾਰਾ ਮਿਲਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਸਹਾਰਾ ਮਿਲਦਾ ਬਹੁਤ।
ਸਾਹਮਣੇ ਇੱਕ ਬੰਦੇ ਨੇ ਪੈਸਾ ਕੱਢਣਾ, ਸਾਹਮਣੇ ਦਸ ਬੰਦਿਆਂ ਨੇ ਰਲ ਕੇ ਮਦਦ ਕਰ ਦੇਣੀ ਆ, ਉਹ ਬਹੁਤ ਲਾਗੇ ਕੰਮ ਚਲੇ ਜਾਂਦਾ।
ਹਾਂਜੀ ਬਹੁਤ। ਹਾਂਜੀ।
ਠੀਕ, ਚਲੋ ਠੀਕ ਆ ਮਾਤਾ ਜੀ, ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ।